ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਸਮਰਾਲਾ ਨੇੜਲੇ ਪਿੰਡ ਕੋਟ ਗੰਗੂਰਾਏ ਵਿੱਚ ਲੱਗੇ ਹੋਏ ਮੇਲੇ ਵਿੱਚ ਸਵੇਰੇ ਤੜਕੇ ਸਾਢੇ ਪੰਜ ਵਜੇ ਪਰਿਵਾਰ ਨਾਲ ਮੱਥਾ ਟੇਕਣ ਗਈ ਪਚਵੰਜਾ ਸਾਲਾ ਔਰਤ ਦਾ ਹੱਥ ਮੇਲੇ ਵਿੱਚ ਖੜੀ cold drink van ਨਾਲ ਲੱਗ ਗਿਆ, ਜਿਸ ਕਾਰਨ ਔਰਤ ਨੂੰ ਜ਼ੋਰਦਾਰ ਕਰੰਟ ਲੱਗਿਆ ਅਤੇ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਪੀੜਤ ਪਰਿਵਾਰ ਨੇ ਔਰਤ ਨੂੰ ਸਮਰਾਲਾ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ, ਜਿੱਥੇ ਡਾਕਟਰ ਵੱਲੋਂ ਔਰਤ ਦੇ ਮੌਤ ਦੀ ਪੁਸ਼ਟੀ ਕੀਤੀ ਗਈ। ਪੀੜਤ ਪਰਿਵਾਰ ਨੇ ਇਲਜ਼ਾਮ ਲਗਾਇਆ ਹੈ ਕਿ ਪਿੰਡ ਕੋਟ ਗੰਗੂਰਾਏ ਲੱਗੇ ਮੇਲੇ ਵਿੱਚ cold drink van ਨੂੰ ਚਾਰਜ ਕਰਨ ਲਈ ਸਿੱਧਾ ਕਰੰਟ ਛੱਡਿਆ ਗਿਆ ਸੀ ਤੇ ਗੱਡੀ ਮਾਲਕ ਜਾਂ ਕੋਈ ਕਰਮਚਾਰੀ ਵੀ ਕੋਲ ਨਹੀਂ ਖੜਾ ਸੀ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ cold drink van ਦੇ ਮਾਲਕ ਉੱਪਰ ਮੁਕੱਦਮਾ ਦਰਜ ਕਰ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਮ੍ਰਿਤਕ ਦੇ ਬੇਟੇ ਅਮਰਿੰਦਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਦੀ ਮਾਤਾ ਦਾ ਨਾਂ ਗੁਰਮੀਤ ਕੌਰ ਨਿਵਾਸੀ ਨੀਲੋ ਖੁਰਦ ਅਤੇ ਉਮਰ ਕਰੀਬ ਪਚਵੰਜਾ ਸਾਲ ਸੀ। ਅੱਜ ਸਵੇਰੇ ਤੜਕੇ ਉਹ ਮੱਥਾ ਟੇਕਣ ਲਈ ਪਿੰਡ ਕੋਟ ਗੰਗੂਰਾਏ ਵਿੱਚ ਲੱਗੇ ਮੇਲੇ ਵਿੱਚ ਪਰਿਵਾਰ ਸਮੇਤ ਗਏ ਹੋਏ ਸੀ ਤੇ ਜਦੋਂ ਉਹ ਗੱਡੀ ਵਿੱਚ ਬਹਿ ਕੇ ਵਾਪਸ ਆਉਣਾ ਸੀ ਤਾਂ ਉਹਨਾਂ ਦੀ ਮਾਤਾ cold drink van ਦੇ ਕੋਲ ਖੜੀ ਸੀ ਅਤੇ cold drink van start ਅਤੇ ਚਾਰਜਿੰਗ ਤੇ ਲੱਗੀ ਹੋਈ ਸੀ ਤੇ ਕੋਈ ਵੀ cold drink van ਦਾ ਮਾਲਕ ਜਾਂ ਕਰਮਚਾਰੀ ਕੋਲ ਨਹੀਂ ਖੜਾ ਸੀ। ਉਹਨਾਂ ਦੀ ਮਾਤਾ ਦਾ ਹੱਥ cold drink van ਦੇ ਨਾਲ ਲੱਗ ਗਿਆ, ਜਿਸ ਕਾਰਨ ਉਸ ਗੱਡੀ 'ਚੋਂ ਕਰੰਟ ਉਹਨਾਂ ਦੀ ਮਾਂ ਨੂੰ ਲੱਗ ਗਿਆ ਤੇ ਇਹ cold drink van ਹੀ ਉਹਨਾਂ ਦੀ ਮਾਤਾ ਦੀ ਮੌਤ ਦਾ ਕਾਰਨ ਬਣੀ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕੀਤੀ ਹੈ ਕਿ cold drink van ਦੇ ਮਾਲਕ ਉੱਪਰ ਮੁਕੱਦਮਾ ਦਰਜ ਕਰ ਕਾਰਵਾਈ ਕੀਤੀ ਜਾਵੇ। ਉਧਰ ਡਾਕਟਰ ਨਵਦੀਪ ਸਿੰਘ ਨੇ ਕਿਹਾ ਹੈ ਕਿ ਸਮਰਾਲਾ ਸਿਵਲ ਹਸਪਤਾਲ ਵਿੱਚ ਸਵੇਰੇ ਕਰੀਬ ਸਾਢੇ ਛੇ ਵਜੇ ਗੁਰਮੀਤ ਕੌਰ ਨਾਮਕ ਔਰਤ ਦੀ ਡੈੱਡ ਬੋਡੀ ਆਈ ਸੀ, ਜਿਸ ਦੀ ਮੌਤ cold drink van ਤੋਂ ਕਰੰਟ ਲੱਗਣ ਨਾਲ ਹੋਈ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਕੀ ਨਾਮ ਹੈ ਤੁਹਾਡਾ ਜੀ?
ਵੀਰੇ ਮੇਰਾ ਨਾਮ ਅਮਰਿੰਦਰ ਸਿੰਘ ਆ, ਨੀਲੋਂ ਖੁਰਦ ਪਿੰਡ ਮੇਰਾ ਜੀ। ਸਾਡੇ ਲਾਗੇ ਪਿੰਡ ਕੋਟ ਦਾ ਮੇਲਾ ਲੱਗਦਾ ਜੀ, ਕੋਟ ਪਿੰਡ। ਅਸੀਂ ਉੱਥੇ ਮੱਥਾ ਟੇਕਣ ਗਏ ਸੀਗੇ ਅਤੇ ਜਦੋਂ ਮੱਥਾ ਟੇਕ ਕੇ ਵਾਪਸ ਆਏ, ਗੱਡੀ 'ਚ ਬੈਠਣ ਲੱਗੇ, ਨਾਲ ਦੀ ਇੱਕ ਠੰਡੇ ਵਾਲੀ ਗੱਡੀ ਖੜ੍ਹੀ ਸੀਗੀ ਅਤੇ ਉਹਦੇ ਨਾਲ ਮਾਤਾ ਦਾ ਹੱਥ ਲੱਗ ਗਿਆ ਜਾਂ ਕੁਛ ਵੀ ਕਹਿ ਲਓ, ਨਾਲ ਲੱਗ ਗਏ ਉਹ ਅਤੇ ਉਹਨੂੰ ਕਰੰਟ ਲੱਗ ਗਿਆ, ਜਿਹਦੇ ਕਾਰਨ ਉਹਨਾਂ ਦੀ ਜਾਨ ਚਲੀ ਗਈ।
ਹਾਂ।
ਅਤੇ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਇਹੋ ਜਿਹੀ ਗੱਡੀਆਂ ਦੀ ਸਖਤ ਨੋਟਿਸ ਲਵੇ, ਪਰਚਾ ਦਰਜ ਕਰਨਾ ਚਾਹੀਦਾ ਵਾ, ਜਿਹਦੇ ਕਰਕੇ ਸਾਡਾ ਇੱਡਾ ਵੱਡਾ ਘਾਟਾ ਪਿਆ।
ਸਿੱਧਾ ਉਹਦੇ ਵਿੱਚ ਕਰੰਟ
ਮੈਂ ਇਕੱਲਾ ਹੀ ਸੀਗਾ, ਸਿੱਧਾ ਹੀ ਕਰੰਟ ਦਿੱਤਾ ਹੋਇਆ ਸੀ ਕਿ ਉਹਦੀ ਗੱਡੀ ਨੂੰ ਕੋਈ ਛੇੜੇ ਨਾ, ਡਾਇਰੈਕਟ ਕਰੰਟ ਸੀਗਾ ਜੀ।
ਕਰੰਟ ਕਰੰਟ ਉਹਦੀ ਮੂਵੀ
ਤੁਹਾਡੀ ਮਾਤਾ ਦਾ ਨਾਮ ਕੀ ਸੀ ਤੁਹਾਡੇ ਦਾ?
ਮਾਤਾ ਨਾਮ ਗੁਰਮੀਤ ਕੌਰ ਸੀਗਾ ਜੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਪੰਜਾਹ ਸਾਲ ਤੋਂ ਪਚਵੰਜਾ ਸਾਲ ਦੇ ਵਿੱਚ ਹੋਈ ਸੀਗੀ ਜੀ।
ਜਿਹਦੀ ਗੱਡੀ ਖੜੀ ਸੀ ਉਹਦੇ ਕੋਲ ਕਦੇ ਗਏ ਸੀਗੇ ਤੁਸੀਂ?
ਉਹਦੀ ਮੂਵੀ
ਠੰਡ ਪੀਣ ਲੱਗੇ ਸੀਗੇ ਕੁਛ?
ਨਹੀਂ ਨਹੀਂ ਜੀ, ਉਹ ਤਾਂ ਗੱਡੀ ਖੜ੍ਹ ਕੇ ਕਰੰਟ ਛੱਡ ਕੇ ਗਿਆ ਹੋਇਆ ਸੀਗਾ।
ਅੱਛਾ ਜੀ।
ਉਹ ਸਵੇਰ ਦਾ ਟਾਈਮ ਸੀਗਾ, ਕੋਈ ਛੱਡਿਆ ਨਹੀਂ, ਕੋਈ ਨਹੀਂ। ਇਹ ਇਹਨਾਂ ਦੀ ਗਲਤੀ ਹੈ, ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਵਾ, ਪ੍ਰਸ਼ਾਸਨ ਨੂੰ ਉਹਦੀ ਕੋਈ ਕਾਰਵਾਈ ਕਰਨੀ ਚਾਹੀਦੀ ਆ।
ਹਾਂ।
ਇੱਕ ਨੂੰ ਲੱਖਾਂ ਲੋਕਾਂ ਦੀ ਜਾਨ ਜਾ ਸਕਦੀ ਹੈ ਜੀ।
ਤੇ ਜਿਹੜਾ ਗੱਡੀ ਵਾਲਾ ਕੋਈ ਹੈ, ਕੋਈ ਨਹੀਂ ਸੀ ਕੋਲ ਫਿਰ?
ਗੱਡੀ ਵਾਲਾ ਵੀ ਕੋਈ ਨਹੀਂ ਸੀ, ਖੜਕਾਈ ਗੱਡੀ, ਭੰਨੀ ਵੀ ਗੱਡੀ ਉਹਦੀ, ਮਾੜੀ ਮੋਟੀ ਹੱਥ ਪੈਰ ਮਾਰੇ ਉਹਦੀ ਗੱਡੀ, ਕੋਈ ਨਿਕਲਿਆ ਵਿੱਚੋਂ ਉਹਦੇ।
ਕੋਈ ਨਹੀਂ ਗਿਆ।
ਉਹਦੀ ਵੀਡੀਓ ਹੈਗੀ ਗੱਡੀ ਦੀ, ਮੈਂ ਬਣਾਈ ਹੋਈ ਆ, ਪ੍ਰਸ਼ਾਸਨ ਨੂੰ ਮੈਂ ਦਊਂਗਾ, ਉਹਦੇ ਪਰਚਾ ਦਰਜ ਕਰਾਊਂਗਾ ਜੀ।
ਤੇ ਮਾਤਾ ਨਾਲ ਕੌਣ ਕੌਣ ਸੀ?
ਮਾਤਾ ਨਾਲ ਮੈਂ ਸੀਗੇ, ਆਪਣੇ ਘਰ ਦੇ ਸੀਗੇ, ਸਾਡੀ ਫੈਮਿਲੀ ਸੀਗੀ ਸਾਰੀ ਜੀ।
ਹਾਂ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਨਾਮ ਮੇਰਾ ਸਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਨੀਲੋਂ ਖੁਰਦ।
ਇਹ ਕੀ ਮਾਮਲਾ ਹੋਇਆ? ਕਹਿੰਦੇ ਕੋਈ ਕੋਰਟ ਦੇ ਮੇਲੇ ਦੇ ਵਿੱਚ ਇੱਕ ਮਾਤਾ ਦੀ ਡੈਥ ਹੋਈ ਹੈ।
ਇਹ ਸਾਡੇ ਪਿੰਡ ਜੀ ਨਾਲ ਦੇ ਪਿੰਡ ਕੋਟ ਗੰਗੂਰ ਹੈ, ਨਾਗ ਭਾਗ ਦਾ ਮੇਲਾ ਲੱਗਦਾ ਜੀ।
ਹੂੰ। ਹੂੰ।
ਉੱਥੇ ਸਾਰੇ ਮਤਲਬ ਮਤਲਬ ਪਿੰਡ ਦੀ ਨੇੜੇ ਨੇੜੇ ਪਿੰਡਾਂ ਦੀ ਆਸਥਾ ਸਾਡੇ, ਅਸੀਂ ਮੱਥਾ ਟੇਕਣ ਜਾਂਦੇ ਹਾਂ ਹਰ ਸਾਲ ਦੀ ਤਰ੍ਹਾਂ।
ਹੂੰ।
ਮਤਲਬ ਇਸ ਸਾਲ ਵੀ ਇਹ ਮਤਲਬ ਸਵੇਰੇ ਸਾਝਰੇ ਪਰਿਵਾਰ ਨੂੰ ਲੈ ਕੇ ਆਪਣੇ ਮੱਥਾ ਟੇਕਣ ਗਏ ਸੀ। ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ, ਇੱਕ ਨਾਲ ਗੱਡੀ ਖੜ੍ਹੀ ਸੀ, ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੋਇਆ ਸੀਗਾ।
ਕਿਹੜੀ ਗੱਡੀ ਸੀ?
ਗੱਡੀ ਉਹ ਕੋਈ ਠੰਡੇ ਵਾਲੀ ਸੀਗੀ, ਜਿਹੜੀ ਮਤਲਬ ਆਮ ਆਪਾਂ ਦਸ ਕੁ ਰੁਪਏ ਦਾ ਠੰਡਾ ਪੀਂਦੇ ਹਾਂ, ਅਤੇ ਮਤਲਬ ਉਹਨਾਂ ਇਹਨਾਂ ਨੇ ਦੇ ਮਤਲਬ ਆਮ ਹੀ ਮਤਲਬ ਉਹਦਾ ਕਿਤੇ ਟੱਚ ਹੋ ਗਿਆ ਅਤੇ ਉਹਨੂੰ ਕਰੰਟ ਲੱਗ ਗਿਆ।
ਹੂੰ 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 ਹੂੰ। ਹੂੰ।
ਜਦ ਇਹਨਾਂ ਨੇ ਬਾਅਦ ਵਿੱਚ ਦੇਖਿਆ, ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਹੋਇਆ ਸੀ, ਜਿਹਦੀ ਇਹਨਾਂ ਕੋਲ ਵੀਡੀਓ ਵੀ ਹੈ।
ਹੂੰ। ਹੂੰ। ਹੂੰ।
ਅਤੇ ਇਹਦੀ ਮਾਤਾ ਦੀ, ਹੁਣ ਮੁੰਡੇ ਦੀ ਗੁਰਮੀਤ ਕੌਰ ਦੀ ਡੈਥ ਹੋ ਗਈ, ਅਤੇ ਜਿਹੜਾ ਮਤਲਬ ਉਹ ਬੰਦਾ ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਵਾਸਤੇ ਮਤਲਬ ਕਿਸੇ ਨੂੰ ਇਹੋ ਜਿਹਾ ਮਤਲਬ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਇਹਦੀ ਪੁਲਿਸ ਕੰਪਲੇਂਟ ਕਰਤੀ ਜੀ?
ਪੁਲਿਸ ਕੰਪਲੇਂਟ ਜੀ ਹੁਣ ਮਤਲਬ ਇੱਥੇ ਸਿਵਲ ਹਸਪੀਟਲ ਲੈ ਕੇ ਆਇਆ, ਇਹਨਾਂ ਨੇ ਮੋਰਚਰੀ ਦੇ ਵਿੱਚ ਮਤਲਬ ਡੈੱਡ ਬੋਡੀ ਰੱਖਤੀ ਹੈ, ਅਤੇ ਹੁਣ ਉਹ ਅੱਗੇ ਮਤਲਬ ਪ੍ਰਸ਼ਾਸਨ ਜੋ ਕਾਰਵਾਈ ਆ ਉਹ ਅੱਗੇ ਮਤਲਬ ਕੀਤੀ ਜਾਊ ਉਹਦੇ 'ਚ।
ਜੀ, ਕੀ ਨਾਮ ਹੈ ਇਹਦਾ?
ਹਾਂਜੀ, ਡਾਕਟਰ ਨਵਦੀਪ ਸਿੰਘ।
ਉਹਦਾ ਇੱਕ ਕੇਸ ਆਇਆ, ਕਹਿੰਦੇ ਲੇਡੀ ਡੈਥ ਹੋਈ ਹੈ ਕਰੰਟ ਲੱਗਣ ਨਾਲ, ਕੀ ਮਾਮਲਾ ਜੀ?
ਹਾਂਜੀ, ਪੇਸ਼ੈਂਟ ਦਾ ਨਾਮ ਜੀ ਗੁਰਮੀਤ ਕੌਰ ਹੈਗਾ ਅਤੇ ਮੇਰੇ ਕੋਲ ਸਵੇਰੇ ਆਏ ਸੀਗੇ। ਪੇਸ਼ੈਂਟ ਬਰੋਟ ਡੈਡ ਸੀਗਾ, ਇਲੈਕਟ੍ਰਿਕ ਸ਼ੌਕ ਨਾਲ ਉਹਨਾਂ ਦੀ ਡੈਥ ਹੋਈ ਹੈ ਅਤੇ ਆਪਾਂ ਮੋਰਚਰੀ ਬੋਡੀ ਜਿਹੜੀ ਮੋਰਚਰੀ ਸ਼ਿਫਟ ਕਰਤੀ ਹੈ ਅਤੇ ਉਹਨੂੰ ਪੋਸਟਮਾਰਟਮ ਹੋਏਗਾ ਅੱਜ।
ਇਹ ਕੀ ਇਲੈਕਟ੍ਰਿਕ ਸ਼ਾਰਟ ਕਿਵੇਂ ਲੱਗਿਆ, ਉਹ ਦੱਸਿਆ ਕੁਛ ਉਹਨਾਂ ਨੇ?
ਸਰ, ਜੋ ਉਹਨਾਂ ਨੇ ਵੀਡੀਓ ਦਿਖਾਈ ਹੈ ਉਹਦੇ ਹਿਸਾਬ ਨਾਲ ਤਾਂ ਅ, ਜਿਹੜੀ ਕੋਲਡ ਡਰਿੰਕ ਵਾਲੀ ਵੈਨ ਹੁੰਦੀ ਹੈ ਜਿਹੜੀ ਮੇਲੇ 'ਤੇ ਲਗਾਈ ਜਾਂਦੀ ਹੈ, ਉਹਨਾਂ ਦੀ ਵਾਇਰਸ ਤੋਂ ਹੀ ਕਰੰਟ ਲੱਗਿਆ ਉਹਨਾਂ
ਹਾਂ। ਹਾਂ। ਲੱਗਿਆ ਕਿਸ ਕਿਸ ਕਿਵੇਂ ਲੱਗਿਆ, ਹੱਥ ਨਾਲ ਲੱਗਿਆ, ਕਿਵੇਂ ਲੱਗਿਆ ਜੀ?
ਨੂੰ। ਪਿੱਠ 'ਤੇ ਸੀਗਾ ਇੰਜਰੀ ਦਾ ਮਾਰ।
ਠੀਕ ਹੈ।